ਫਤਿਹਗੜ੍ਹ ਚੂੜੀਆਂ ਵਿਧਾਨ ਸਭਾ ਹਲਕੇ ਵਿੱਚ 9 ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ। ਜੋ ਸਾਡੀ ਲੋਕ ਸਭਾ ਗੁਰਦਾਸਪੁਰ ਦੇ ਵਿੱਚ ਸ਼ੈਰੀ ਕਲਸੀ ਜੀ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ 9 ਪਿੰਡਾਂ ਦੇ ਵਿੱਚ ਮੀਟਿੰਗਾਂ ਹੋਈਆਂ। ਬਹੁਤ ਭਰਵਾਂ ਹੁੰਗਾਰਾ ਮਿਲਿਆ। ਸੰਗਤ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਆਪਣੇ ਪਿੰਡਾਂ ਦੇ ਵਿੱਚੋਂ ਬੂਥ aamaadmiparty ਦੇ ਸਾਰੇ ਬੂਥ ਜਿੱਤ ਕੇ ਘਲਾਵਾਂਗੇ। ਔਰ ਮੈਨੂੰ ਬੜੀ ਖੁਸ਼ੀ ਹੋਈ ਵੀ ਕੰਮ ਦੇ ਦਿਨਾਂ ਦੇ ਵਿੱਚ ਵੀ ਸੰਗਤ, ਮੈਂ ਭਰੀ ਦੁਪਹਿਰ ਲੱਗੀ ਸੀ, 12 ਵਜੇ ਤੋਂ ਲੈ ਕੇ 1 ਵਜੇ, 2 ਵਜੇ, 3 ਵਜੇ ਪਿੰਡਾਂ ਦੇ ਵਿੱਚ ਮੈਂ ਗਿਆ, ਪਰ ਸੰਗਤ ਨੇ ਕੋਈ ਕਮੀ ਨਹੀਂ ਛੱਡੀ। ਸੰਗਤ ਅਣਗਿਣਤ ਅਣਗਿਣਤ ਸੰਗਤ ਸੀ ਪਿੰਡਾਂ ਦੇ ਵਿੱਚ ਜਦੋਂ ਮੈਂ ਪਹੁੰਚਿਆ, ਔਰ ਇੰਨਾ ਪਿਆਰ, ਬਹੁਤ ਜ਼ਿਆਦਾ ਮਾਣ ਸਤਿਕਾਰ ਪਿਆਰ ਦਿੱਤਾ ਸੰਗਤ ਨੇ। ਸੰਗਤ ਦਾ ਜੋ ਸੰਗਤ ਭਰੋਸਾ ਲੈ ਕੇ aamaadmiparty ਸ਼ਾਮਲ ਹੋ ਰਹੀ ਹੈ ਔਰ ਜੋ aamaadmiparty ਨੂੰ ਵੋਟਾਂ ਪਾਉਣ ਲਈ ਬਿਲਕੁਲ ਤਿਆਰ ਬਰ ਤਿਆਰ ਹੈ ਸੰਗਤ ਫਤਿਹਗੜ੍ਹ ਚੂੜੀਆਂ ਦੀ। ਮੈਂ ਭਰੋਸਾ ਦਿਵਾਉਂਦਾ ਸੰਗਤ ਨੂੰ ਵੀ ਸਾਡਾ ਵੀਰ ਸ਼ੈਰੀ ਕਲਸੀ ਐਮਪੀ ਤੁਸੀਂ ਬਣਾ ਦੇਣਾ ਹੈ, ਬਣਾ ਦੇਣਾ, ਸਭ ਕੁਝ ਹੋ ਜਾਣਾ ਹੈ। 5 ਸਾਲ ਦੇ ਵਿੱਚ ਸਾਡੇ ਗੁਰਦਾਸਪੁਰ ਦੇ ਹੱਕਾਂ ਨੂੰ ਜਿਹੜੇ ਕਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ, 75 ਸਾਲ ਹੋ ਗਏ ਨੇ, ਗੁਰਦਾਸਪੁਰ ਦੀ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਸਾਡਾ ਸ਼ੈਰੀ ਕਲਸੀ ਭਰਾ ਸਾਡੇ ਗੁਰਦਾਸਪੁਰ ਦੀ ਆਵਾਜ਼ ਸੈਂਟਰ ਦੇ ਵਿੱਚ ਲੈ ਕੇ ਜਾਊਗਾ। ਸਾਡੇ ਗੁਰਦਾਸਪੁਰ ਦੇ ਹੱਕ, ਮੈਨੂੰ ਭਰੋਸਾ ਹੈ, ਸਾਡੇ ਗੁਰਦਾਸਪੁਰ ਦੇ ਹੱਕਾਂ ਨੂੰ ਲੈ ਕੇ ਆਊਗਾ। ਔਰ ਫਤਿਹਗੜ੍ਹ ਚੂੜੀਆਂ ਦੀ ਸੰਗਤ ਵੱਲੋਂ ਮੈਂ ਸ਼ੈਰੀ ਕਲਸੀ ਜੀ ਨੂੰ, ਪਾਰਟੀ ਨੂੰ ਭਰੋਸਾ ਦਵਾਇਆ ਅਸੀਂ ਬਹੁਤ ਵੱਡੀ ਲੀਡ 'ਤੇ ਫਤਿਹਗੜ੍ਹ ਚੂੜੀਆਂ ਤੋਂ ਜਿਤਾਵਾਂਗੇ। ਔਰ ਅਸੀਂ ਸ਼ੈਰੀ ਕਲਸੀ ਜੀ ਦੇ ਕੋਲ ਫਿਰ ਫਤਿਹਗੜ੍ਹ ਚੂੜੀਆਂ ਦੇ ਲੀਡ ਦੇ ਹਿਸਾਬ ਨਾਲ ਉਹਨਾਂ ਕੋਲ ਹੱਕ ਵੀ ਲਵਾਂਗੇ। ਜਿਹੜਾ ਸਾਡਾ ਹੱਕ ਬਣਦਾ ਹੋਊਗਾ ਫਤਿਹਗੜ੍ਹ ਚੂੜੀਆਂ ਦਾ ਹਲਕੇ ਦਾ, ਅਸੀਂ ਉਹਨਾਂ ਕੋਲ ਵੱਧ ਤੋਂ ਵੱਧ ਬੜੇ ਮਾਣ ਦੇ ਨਾਲ ਅਸੀਂ ਉਹਨਾਂ ਕੋਲ ਹੱਕ ਵੀ ਲਵਾਂਗੇ। ਔਰ ਮੈਂ ਲਾਸਟ ਦੇ ਵਿੱਚ ਸਾਰੇ ਜਿਹੜੇ ਜਿਹੜੇ ਪਿੰਡਾਂ 'ਚ ਅੱਜ ਗਿਆ, ਉਹਨਾਂ ਪਿੰਡਾਂ ਦੀ ਸੰਗਤ ਦਾ ਧੰਨਵਾਦ ਕਰਦਾ। ਅੱਜ ਫਤਿਹਗੜ੍ਹ ਚੂੜੀਆਂ ਸ਼ਹਿਰ ਵਿਖੇ ਸਾਡੇ ਸਤਿਕਾਰਯੋਗ ਪ੍ਰਵੀਨ ਕੁਮਾਰ ਬਾਬਾ ਜੀ, ਜਿਨ੍ਹਾਂ ਦੀ ਬੜੀ ਸੰਗਤ ਕਾਫੀ ਪਿਆਰ ਕਰਦੀ ਇਹਨਾਂ ਦੇ ਨਾਲ, ਬਹੁਤ ਉੱਚੀ ਗੱਦੀ 'ਤੇ ਬੈਠੇ ਨੇ। ਅੱਜ 4 ਨੰਬਰ ਵਾਰਡ 'ਚ ਤਕਰੀਬਨ 20 ਤੋਂ 22 ਪਰਿਵਾਰ ਇਹਨਾਂ ਦੀ ਅਗਵਾਈ ਹੇਠ ਜਾ ਸ਼ਾਮਲ ਹੋਏ ਨੇ। ਇਹਨਾਂ ਪਰਿਵਾਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ। ਔਰ ਇਹਨਾਂ ਨੂੰ ਮੈਂ ਭਰੋਸਾ ਦਵਾਇਆ, ਵਾਰਡ ਦੇ ਵਿੱਚ ਬੜੀਆਂ ਮੁਸ਼ਕਲਾਂ ਨੇ, ਬੜੇ ਕੰਮ ਇਹਨਾਂ ਦੇ ਹੋਣ ਵਾਲੇ ਨੇ। ਆਹ ਤਾਰਾਂ ਦਾ ਕੰਮ ਹੈ, ਬਹੁਤ ਵੱਡਾ ਮਸਲਾ ਇਹਨਾਂ ਦਾ, ਇੱਕ ਦੋ ਹੋਰ ਕੰਮ ਨੇ। ਮੈਂ ਭਰੋਸਾ ਦਵਾਇਆ ਵੀ ਮੈਂ ਇਸ ਕੰਮ ਨੂੰ ਆਪਣਾ ਪਰਸਨਲ ਕੰਮ ਸਮਝ ਕੇ, ਮੈਂ ਆਪਣਾ ਨਿੱਜੀ ਕੰਮ ਸਮਝ ਕੇ, ਆਪਣਾ ਪਰਸਨਲ ਨਿੱਜੀ ਕੰਮ ਸਮਝ ਕੇ ਕਰਾਂਗਾ। ਔਰ ਛੇਤੀ ਇਸ ਕੰਮ ਦਾ ਜਿਹੜਾ ਹੱਲ ਹੈ, ਮੈਂ ਛੇਤੀ ਤੋਂ ਛੇਤੀ ਕੋਸ਼ਿਸ਼ ਕਰਾਂਗਾ। ਮੈਂ ਮੰਤਰੀ ਸਾਹਿਬ ਨੂੰ ਮਿਲ ਕੇ ਚੋਣ ਜਾਬਤਾ ਤੋਂ ਬਾਅਦ ਸਾਡੇ ਮੰਤਰੀ ਸਾਹਿਬ ਈਟੀਓ ਸਾਹਿਬ ਨੂੰ ਮਿਲ ਕੇ ਛੇਤੀ ਤੋਂ ਛੇਤੀ ਇਹ ਮੈਂ ਪ੍ਰੋਸੈਸ ਸ਼ੁਰੂ ਕਰਵਾ ਦਾਂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਬਲਬੀਰ ਸਿੰਘ ਪੰਨੂ ਦੀ ਅਗਵਾਈ ਹੇਠ ਪਿੰਡ ਸਰਵਾਲੀ ਵਿੱਚ ਮੀਟਿੰਗ ਹੋਈ ਹੈ ਜੀ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਸਾਰੇ ਪਿੰਡ ਨੂੰ ਵਧੀਆ ਲੀਡਰ ਨਾਲ ਜਿਤਾ ਕੇ ਭੇਜਾਂਗੇ ਜੀ। ਐਮਪੀ ਦੀ ਸੀਟ ਤੋਂ ਵਧੀਆ ਬਣਾ ਕੇ ਭੇਜਾਂਗੇ। ਹਾਂਜੀ।